ਇਹ ਦੋ ਸਾਲ ਚ ਡੱਕਾ ਨਹੀਂ ਤੋੜ ਸਕੇ। ਅਸੀਂ ਅਨੰਦਪੁਰ ਚ ਦਸ ਕਰੋੜ ਰੁਪਏ ਨਾਲ ਸੀਵਰੇਜ ਦਾ ਕੰਮ ਸ਼ੁਰੂ ਕੀਤਾ ਤਾਂ ਅੱਜ ਤੱਕ ਡੱਕਾ ਨਹੀਂ ਤੋੜ ਸਕੇ। ਉਹ ਕੰਮ ਵਿੱਚ ਹੀ ਫਸਿਆ ਵਾ, ਸ਼ਹਿਰ ਦਾ ਬੁਰਾ ਹਾਲ ਹੈ, ਨਰਕ ਬਣਿਆ। ਫਲੂ ਦਾ ਪੁਲ ਅਸੀਂ ਜਿੱਥੇ ਛੱਡ ਗਏ ਤੇ ਉੱਥੇ ਹੀ ਖੜਾ। ਬਰਾਰੀ ਦਾ ਪੁਲ ਪੈ ਗਿਆ, ਪੰਜ ਪਿੰਡਾਂ ਨੂੰ ਫਾਇਦਾ ਹੋਣਾ। ਇਹ ਮਾਈ ਦੇ ਲਾਲ ਦੀਆਂ ਅਪਰੋਚਾਂ ਨਹੀਂ ਬਣਾ ਸਕੇ, ਦੋ ਸਾਲ ਹੋ ਗਏ। ਸਾਰਾ ਹਲਕਾ ਤਰਾਹ ਤਰਾਹ ਕਰਦਾ। ਹਾਂ, ਇੱਕ ਕੰਮ 'ਚ ਬੜੇ ਤੇਜ਼ ਹੈ, ਫੋਟੋ ਪਾਣ 'ਚ। ਰਾਹ ਜਾਂਦਾ ਕਿਸੇ ਦਾ ਹੋਵੇ ਉਹਦੇ 'ਚ ਹੁਸ਼ਿਆਰੀ ਬਹੁਤ ਹੈ। ਇੱਕ ਵਾਰ ਜੰਗਲ ਦਾ ਰਾਜਾ ਮਰ ਗਿਆ, ਇਕੱਠੇ ਹੋ ਗਏ ਸਾਰੇ, ਕਹਿੰਦੇ ਰਾਜਾ ਬਣਾਉਣਾ। ਕਹਿੰਦੇ ਬਣਾ ਲਓ। ਉਹ ਇੱਕ ਬਾਂਦਰ ਲਿਆਂਦਾ ਫੜ ਕੇ, ਉਹ ਕਹਿੰਦਾ ਤੈਨੂੰ ਬਣਾਉਣਾ। ਕਹਿੰਦਾ ਤਿਆਰ ਹੈ। ਕਹਿੰਦਾ ਕਿਆ ਕਰੂੰਗਾ? ਕਹਿੰਦਾ ਫੱਟੇ ਚੱਕ ਦਊਂਗਾ। ਕਹਿੰਦਾ ਪੱਤਾ ਨਹੀਂ ਹਿੱਲਣ ਦਊਂਗਾ। ਉਹ ਸਾਰੇ ਜੰਗਲ ਨੇ ਮਤਾ ਪਾਇਆ ਤੇ ਜੀ ਉਹ ਰਾਜਾ ਬਣ ਗਿਆ। ਇੱਕ ਦਿਨ ਸ਼ੇਰ ਆ ਗਿਆ ਜੰਗਲ 'ਚ। ਸ਼ੇਰ ਕਹਿੰਦਾ ਬੱਕਰੀ ਨੂੰ ਵੀ ਜਾਂ ਤੈਨੂੰ ਖਾਣਾ ਜਾਂ ਤੇਰੇ ਬੱਚੇ ਖਾਣੇ, ਵੀ ਤੈਨੂੰ ਕੱਲ੍ਹ ਤੱਕ ਦਾ ਟਾਈਮ ਦਿੰਦਾ। ਬੱਕਰੀ ਨੱਠ ਕੇ ਰਾਜੇ ਕੋਲ ਚਲੀ ਗਈ। ਉਹ ਕਹਿੰਦੀ ਮਹਾਰਾਜ ਕੱਲ੍ਹ ਨੂੰ ਸ਼ੇਰ ਆ ਰਿਹਾ। ਉਹ ਕਹਿੰਦਾ ਵੀ ਤੈਨੂੰ ਖਾਣਾ ਜਾਂ ਤੇਰੇ ਨਿਆਣੇ ਖਾਣੇ। ਕਹਿੰਦਾ ਫਿਕਰ ਨਾ ਕਰ, ਸਾਂਭ ਲਵਾਂਗੇ। ਕਹਿੰਦੀ ਆ ਜਾਈ ਟਾਈਮ ਸਿਰ। ਕਹਿੰਦਾ ਫਿਕਰ ਨਾ ਕਰ। ਉਹ ਬਾਰਾਂ ਵਜੇ ਉਧਰ ਸ਼ੇਰ ਆ ਗਿਆ, ਉਧਰ ਸ਼੍ਰੀਮਾਨ ਜੀ ਰਾਜਾ ਸਾਹਿਬ ਵੀ ਆ ਗਏ। ਸ਼ੇਰ ਬੱਕਰੀ ਦੇ ਨਿਆਣੇ ਲੱਗਿਆ ਖਾਣ, ਰਾਜਾ ਸਾਹਿਬ ਟਾਹਲੀ ਪਰ ਖੜ ਗਏ ਉੱਪਰ। ਉਹ ਕਹਿੰਦੀ ਕੁਛ ਕਰ। ਉਹ ਕਹਿੰਦਾ ਕਰ ਕੋਲ ਕੁਛ ਨਹੀਂ ਹੋਣਾ, ਤੂੰ ਯਾਰਾਂ ਦੀ ਹੁਸ਼ਿਆਰੀ ਦੇਖ, ਕਦੇ ਛਾਲ ਮਾਰ ਕੇ ਉੱਪਰ, ਕਦੇ ਥੱਲੇ, ਕਦੇ ਥੱਲੇ, ਕਦੇ ਉੱਪਰ, ਕਦੇ ਉੱਪਰ, ਕਦੇ ਥੱਲੇ, ਕਦੇ ਥੱਲੇ, ਕਦੇ ਉੱਪਰ। ਉਹ ਛਾਲਾਂ ਮਾਰੀ ਗਿਆ। ਉਹ ਵਿੱਚੇ ਮਾਂ ਪੁੱਤ ਜਿਹੜੇ ਥੇ ਦੋ ਤਿੰਨ ਖਾ ਪੀ ਕੇ ਆਪਣਾ ਲੱਗ। ਇਹਨਾਂ ਦੀ ਹੁਸ਼ਿਆਰੀ ਬੜੀ ਹੈ। ਹੁਸ਼ਿਆਰੀ ਕਿਆ ਹੈ? ਧਰਮਸ਼ਾਲਾ ਅਸੀਂ ਬਣਾਈ ਹੁੰਦੀ, ਫੋਟੋ ਇਹ ਮਾਰਦੇ, ਕੰਮ ਅਸੀਂ ਕੀਤਾ ਹੁੰਦਾ, ਫੋਟੋ ਇਹ ਖਿਚਾਈ ਜਾਂਦੇ ਆ। ਆ ਲਿਫਟ ਇਰੀਗੇਸ਼ਨ ਮੈਂ ਬਣਾਈ ਸੀ, ਉਹਦੀ ਦੂਈ ਵਾਰ ਚਾਲੂ ਕਰਕੇ ਫੋਟੋ ਮੰਤਰੀ ਜੀ ਖਿਚਾ ਗਏ। ਉਦਘਾਟਨ ਹੋਈ ਵੀ ਨਾ, ਉਦਘਾਟਨ ਕਰਕੇ ਇੱਕ ਪਿੰਡ ਚਲੇ ਗਏ, ਕਹਿੰਦਾ ਆਹ ਦੇਖੋ ਮੈਂ ਕਿੰਨੀ ਸੋਹਣੀ ਬਿਲਡਿੰਗ ਬਣਾਈ। ਸਰਪੰਚ ਉੱਠ ਕੇ ਕਹਿੰਦਾ ਮਹਾਰਾਜ ਇਹ ਤਾਂ ਰਾਣਾ ਕੇਪੀ ਬਣਾ ਗਿਆ ਤਾਂ ਤੁਸੀਂ ਤਾਂ ਬਣਾਈ ਨਹੀਂ ਹੈ।
ਸੋ ਹੁਸ਼ਿਆਰੀ ਬਥੇਰੀ ਹੈ। ਰਾਹ ਜਾਂਦੇ ਕਿਸੇ ਦਾ ਨਿਆਣਾ ਚੱਕ ਕੇ ਫੋਟੋ ਖਿਚਾ ਲਈ, ਕਿਤੇ ਚੌਕੜੀ ਮਾਰ ਕੇ ਫੋਟੋ ਖਿਚਾ ਲਈ, ਕਿਤੇ ਬੈਠ ਕੇ ਫੋਟੋ ਖਿਚਾ ਲਈ, ਕਿਤੇ ਖੜੇ ਹੋ ਕੇ ਫੋਟੋ ਖਿਚਾ ਲਈ। ਫੋਟੋਆਂ ਜਿੰਨੀਆਂ ਮਰਜ਼ੀ ਦੇਖ ਲਿਓ, ਸਾਨੂੰ ਤਾਂ ਇਹ ਆਉਂਦੀਆਂ ਨਹੀਂ, ਨਾ ਅਸੀਂ ਪਾਈਆਂ ਨਾ ਕਦੇ ਆਈਆਂ। ਅਸੀਂ ਕੰਮ ਕਰਨ ਵਾਲੇ ਬੰਦੇ ਹਾਂ, ਅਸੀਂ ਕੰਮ ਕੀਤਾ, ਇਲਾਕੇ ਦੀ ਸੇਵਾ ਕੀਤੀ। ਹਾਂ, ਕੰਮ ਕਰਦੇ ਤੇ ਕਮੀਆਂ ਵੀ ਰਹਿ ਜਾਂਦੀਆਂ, ਹੋ ਸਕਦਾ ਕਿਤੇ ਗਲਤੀਆਂ ਵੀ ਹੋਈਆਂ ਹੋਣ। ਅੱਜ ਜਿਹੜੀ ਠੁੱਗਾਂ ਵਾਲੀ ਗੱਲ ਹਰਬੰਸ ਕਰ ਗਿਆ, ਇਹ ਠੁੱਗਾਂ ਕਾਹਦੇ ਵੱਜਦੀਆਂ? ਇਹ ਦੋਵੇਂ ਪਾਸੇ ਦੇ ਵੱਜਦੀਆਂ। ਠੁੱਗਾਂ ਜਦ ਵੱਜਦੀਆਂ। ਹੁਣ ਜਾਂ ਤਾਂ ਮੁੰਡੇ ਆਉਂਦੇ ਮੇਰੇ ਕੋਲ, ਉਹ ਕਹਿੰਦੇ ਸਾਨੂੰ ਬੁੱਢੇ ਨਹੀਂ ਝੱਲਦੇ। ਜਦ ਬੁੱਢੇ ਆਉਂਦੇ, ਉਹ ਕਹਿੰਦੇ ਮੁੰਡੇ ਨਹੀਂ ਝੱਲਦੇ। ਰੌਲਾ ਕਿੱਥੇ ਆ? ਰੌਲਾ ਇਹ ਹੈ, ਜੇ ਬੁੱਢੇ ਮੁੰਡਿਆਂ ਨੂੰ ਪਿਆਰ ਕਰਨ ਤੇ ਮੁੰਡੇ ਬੁੱਢਿਆਂ ਦਾ ਸਤਿਕਾਰ ਕਰਨ। ਦੋਹਾਂ ਦੀ ਡਿਊਟੀ ਹੈ, ਮੁੰਡਿਆਂ ਦੀ ਵੀ ਡਿਊਟੀ ਹੈ। ਉਹਦੇ ਹੁਣ ਬੁੱਢੇ ਹੋ ਗਏ, ਹਰਿਦੁਆਰ ਤਾਂ ਨਹੀਂ ਛੱਡਿਆ ਨੇ, ਰਹਿਣਾ ਤਾਂ ਇੱਥੇ ਹੀ ਹੈ। ਤੁਹਾਡਾ ਮੱਥਾ ਟੇਕਣ 'ਚ ਕਿਆ ਚਲਾ ਗਿਆ? ਮੱਥਾ ਟੇਕ ਲਿਆ ਕਰੋ ਭਾਈ। ਸੀਨੀਅਰ ਲੀਡਰਾਂ ਨੂੰ ਵੀ ਕਹਿਣਾ, ਜਿਹਨੇ ਮੱਥਾ ਟੇਕਣਾ ਉਹਦੇ ਸਿਰ ਪਰ ਹੱਥ ਫੇਰ ਦਿਆ ਕਰੋ, ਕਿਹੜੀ ਗੱਲ ਹੈ? ਲੈ ਇੰਨਾ ਹੀ ਰੌਲਾ ਹੀ ਤੇ ਗਾਹਾਂ ਹੋਰ ਕੋਈ ਲੰਬਾ ਚੌੜਾ ਰੌਲਾ ਨਹੀਂ ਹੈਗਾ।
ਜੇ ਟਕਵਾਵਾ ਹੀ ਨਾ ਜੀ।
ਇਹਨੂੰ ਇਹਨੂੰ ਨਿਬੇੜ ਇਹਨੂੰ ਨਿਬੇੜ ਲਓ ਗੱਲ ਨੂੰ। ਛੋਟੀਆਂ ਮੋਟੀਆਂ ਗੱਲਾਂ ਹੁੰਦੀਆਂ, ਕੋਈ ਸੀਰੀਅਸ ਇਸ਼ੂ ਨਹੀਂ ਹੈ, ਕਿਤੇ ਕੋਈ ਏਦਾਂ ਦੀ ਗੱਲ ਨਹੀਂ ਹੈਗੀ, ਕਿਤੇ ਟਕਰਾਅ ਵਾਲੀ ਗੱਲ ਨਹੀਂ ਹੈ। ਮਾੜਾ ਮੋਟਾ ਕਿਤੇ ਮਨ ਮੁਟਾਵ ਹੋ ਜਾਂਦਾ, ਪਰ ਜਿੱਥੇ ਲੜਾਈ ਹੈ ਉੱਥੇ ਅਸੀਂ ਸਾਰੇ ਇੱਕ ਮਾਂ ਦੇ ਪੁੱਤ ਹੈ, ਚਾਹੇ ਕੋਈ ਸੀਨੀਅਰ ਲੀਡਰ ਹੈ, ਚਾਹੇ ਕੋਈ ਜੂਨੀਅਰ ਲੀਡਰ ਹੈ, ਚਾਹੇ ਕੋਈ ਹੈ, ਅਸੀਂ ਸਾਰੇ ਇੱਕ ਹੈ। ਸੋ ਮੈਂ ਲੰਮੀਆਂ ਗੱਲਾਂ ਨਹੀਂ ਅੱਜ ਤੁਹਾਡੇ ਨਾਲ ਕਰਨੀਆਂ। ਇੱਕ ਤਾਂ ਗੱਲ ਇਹ, ਦੂਜੀ ਗੱਲ ਪਾਰਲੀਮੈਂਟ। ਪਾਰਲੀਮੈਂਟ ਦੀ ਗੱਲ ਇਹ ਹੈ ਵੀ ਮੈਂ ਟਿਕਟ ਨਹੀਂ ਮੰਗਿਆ, ਔਰ ਤੁਸੀਂ ਹੈਰਾਨ ਹੋਵੋਗੇ ਕਿ ਮੈਂ ਕਦੇ ਵੀ ਕੁਝ ਨਹੀਂ ਮੰਗਿਆ ਪਾਰਟੀ। ਪਾਰਟੀ ਤੇ ਮੰਗਣਾ ਪੈਂਦਾ ਹੀ ਨਹੀਂ। ਪਾਰਟੀ ਦਾ ਆਵਾਜ਼ ਮਾਰ ਕੇ ਕਹਿੰਦੀ ਹੁੰਦੀ ਵੀ ਆ ਜਾ ਤੇ ਤੇ ਆਹ ਕੰਮ ਲੈਣਾ। ਜਿੱਦਣ ਮੈਨੂੰ ਇਹ ਕਮੇਟੀ ਦਾ ਚੇਅਰਮੈਨ ਲਾਇਆ, ਸਾਢੇ ਸੱਤ ਵਜੇ ਦਾ ਟਾਈਮ ਤਾਂ ਮੈਂ ਸਵੇਰੇ ਚਾਹ ਪੀਣਾ, ਜਿਹੜਾ ਸਭ ਤੋਂ ਤਾਕਤਵਰ ਆਦਮੀ ਰਾਹੁਲ ਦੇ ਬਾਅਦ ਸਾਢੇ ਸੱਤ ਵਜੇ ਚਾਹ ਪੀਂਦੇ ਨੂੰ ਉਹਦਾ ਫੋਨ ਆ ਗਿਆ, ਕਹਿੰਦਾ ਤੈਨੂੰ ਅਸੀਂ ਆਹ ਜਿਹੜੀ ਚੇਅਰਮੈਨ ਹੈ ਇਹਦਾ ਸਿਲੈਕਸ਼ਨ ਕਮੇਟੀ ਦਾ ਕੈਂਡੀਡੇਟ ਵਾਸਤੇ ਉਹਦਾ ਚੇਅਰਮੈਨ ਲਾਇਆ, ਕੰਮ ਸਵਾਰ। ਇਲੈਕਸ਼ਨ ਕੋਈ ਲੜੇ, ਕੋਈ ਲੜੇ, ਮੈਂ ਲੜਾਂ, ਮਨੀਸ਼ ਤਿਵਾੜੀ ਲੜੇ, ਰਾਣਾ ਗੁਰਜੀਤ ਲੜੇ, ਕੋਈ ਹੋਰ ਲੜੇ, ਜਿਹੜਾ ਵੀ ਲੜੇ, ਅਸੀਂ ਇੱਕ ਮਾਂ ਦੇ ਪੁੱਤ ਹੋ ਕੇ ਉਹ ਇਲੈਕਸ਼ਨ ਲੜਨਾ।
ਉਹਦੇ 'ਚ ਕੁਛ ਕਸਰ ਨਹੀਂ ਛੱਡਣੀ। ਆਨਾ ਪਰਵਾਹ ਕਰਿਆ ਕਰੋ। ਮੈਂ ਤੁਹਾਨੂੰ ਦੱਸਦਾ, ਹੈਗੇ ਦੋ ਚਾਰ ਦੋ ਦੋ ਤਿੰਨ nangal 'ਚ ਵੀ ਹੈਗੇ, ਦੋ ਇੱਥੇ ਵੀ ਫਿਰਦੇ, ਕੱਪੜੇ ਵੀ ਚਿੱਟੇ ਪਾਉਂਦੇ ਮੇਰੇ ਵਰਗੇ, ਕਹਿੰਦੇ ਵੀ ਹਮ ਕਾਂਗਰਸੀ ਹੈ, ਲੇਕਿਨ ਕਸਮ ਖਾ ਕੇ ਕਾਂਗਰਸ ਨੂੰ ਕਦੇ ਵੋਟ ਨਹੀਂ ਪਾਈ। ਇਹਨਾਂ ਦੇ ਨਾ ਪਰਵਾਹ ਕਰਿਆ ਕਰੋ, ਇਹਦੀ ਕੋਈ ਲੋੜ ਨਹੀਂ, ਜਿੱਥੇ ਮਰਜ਼ੀ ਜਾਏ। ਕਾਂਗਰਸ ਨੂੰ ਜਿਤਾਉਣਾ ਤੁਹਾਡੀ ਜ਼ਿੰਮੇਵਾਰੀ ਹੈ। ਤੁਸੀਂ ਕਾਂਗਰਸ ਨੂੰ ਜਿਤਾਉਣਾ, ਤੁਸੀਂ ਕੈਂਡੀਡੇਟ ਨਹੀਂ ਦੇਖਣਾ, ਸਾਰੇ ਰਾਣਾ ਕੇਪੀ ਹੈ। ਮੈਂ ਹੋਵਾਂ, ਮੇਰੀ ਜਗ੍ਹਾ ਕੋਈ ਹੋਵੇ, ਤੁਸੀਂ ਸਾਰੇ ਰਾਣਾ ਕੇਪੀ ਹੈ। ਇਹ ਇਲੈਕਸ਼ਨ ਤੁਸੀਂ ਲੜਨਾ। ਹਾਂ, ਇੱਕ ਗੱਲ ਤੁਹਾਨੂੰ ਕਹਿ ਦਿੰਦਾ, ਮੈਂ ਉਮੀਦਵਾਰ ਹੋਇਆ ਫਿਰ ਮੈਂ ਤੁਹਾਡੇ ਕੋਲ ਨਹੀਂ ਆਉਣਾ। ਇਹ ਇਲੈਕਸ਼ਨ ਲੜਨ ਦੀ ਜ਼ਿੰਮੇਵਾਰੀ ਤੁਹਾਡੀ ਹੈ। ਮੈਂ ਸਭ ਦੀ ਨੌਕਰੀ ਕੀਤੀ ਵੀ ਹੈ, ਸਭ ਦੀ ਕੀਤੀ ਵੀ ਹੈ। ਐਵੇਂ ਗਈ ਕਹਿੰਦੇ ਸਾਡਾ ਕਿਆ ਕੀਤਾ, ਕਰਨਾ ਕਿਆ, ਘਰੇ ਜਾ ਕੇ ਰੋਟੀਆਂ ਥੋੜ੍ਹੇ ਪਕਾਉਣੀਆਂ ਹੁੰਦੀਆਂ। ਕਿਸੇ ਦਾ ਵੱਧ ਕਿਸੇ ਦਾ ਘੱਟ। ਹੁਣ ਜਿਹੜਾ ਪੈਰਾਂ ਤੇ ਚਲਾਕ ਹੁੰਦਾ ਉਹ ਜਰਾ ਗੁਰਦੁਆਰੇ 'ਚ ਬੰਦਾ ਜ਼ਿਆਦਾ ਲੈ ਜਾਂਦਾ, ਜਿਹੜਾ ਕੋਈ ਦੇਸੀ ਮਾਤੜ ਹੁੰਦਾ ਉਹ ਜਰਾ ਲਾਈਨ 'ਚ ਪਿੱਛੇ ਲੱਗਿਆ ਰਹਿੰਦਾ, ਉਹਨੂੰ ਬੰਦਾ ਘੱਟ ਮਿਲਦਾ। ਲੇਕਿਨ ਮਿਲਦਾ ਸਭ ਨੂੰ ਹੈ। ਜਦ ਸਰਕਾਰ ਹੁੰਦੀ ਹੈ, ਜੇ ਕੁਛ ਨਹੀਂ ਤਾਂ ਥਾਣੇ ਤਹਿਸੀਲ 'ਚ ਪਾਣੀ ਦਾ ਗਲਾਸ ਸਭ ਨੂੰ ਮਿਲਦਾ, ਚਾਹ ਮਿਲੇ ਨਾ ਮਿਲੇ। ਇਹ ਵੀ ਫਾਇਦਾ ਹੀ ਹੈ, ਇਹ ਵੀ ਫਾਇਦਾ ਹੀ ਹੈ। ਤੋ ਇਹ ਨਾ ਕਿਹਾ ਕਰੋ ਲੜਾਈ ਤੁਸੀਂ ਲੜਨੀ ਹੈ। ਜੇ ਮੈਂ ਉਮੀਦਵਾਰ, ਜੇ ਮੈਂ ਉਮੀਦਵਾਰ ਨਹੀਂ ਹੈ ਫਿਰ ਮੈਂ ਤੁਹਾਡੇ ਵਿੱਚ ਬੈਠਣਾ, ਫਿਰ ਅਸੀਂ ਇੱਥੇ ਇਕੱਠੇ ਹੈ, ਫਿਰ ਅਸੀਂ ਰਲ ਕੇ ਲੜਨਾ। ਲੇਕਿਨ ਲੋਕ ਸਭਾ ਦੇ ਵਿੱਚ ਬਈ ਬੰਦੇ ਬਣ ਕੇ ਤੈਨੂੰ ਕਹਿ ਰਿਹਾ ਮੈਂ, ਪੂਰਾ ਡੇਢ ਮਹੀਨਾ ਲਾਣਾ। ਇੱਕ ਜੂਨ ਨੂੰ ਵੋਟਾਂ ਪੈਣੀਆਂ, ਅੱਜ ਤਰੀਕ ਚਾਰ ਨਿਕਲ ਗਈ, ਛੱਬੀ ਦਿਨ ਇਹਦੇ ਰਹਿ ਗਏ, ਇਕੱਤੀ ਦਿਨ ਅਗਲੇ, ਇਹਦੇ ਚੋਂ ਦਸ ਦਿਨ ਹੋਰ ਨਿਕਲ ਜਾਣੇ ਆ। ਦਸ ਬਾਰਾਂ ਤਰੀਕ ਦੇ ਨੇੜੇ ਜਾ ਕੇ ਐਲਾਨ ਹੋਣਾ ਸਾਡੇ ਟਿਕਟਾਂ ਦਾ। ਤੁਹਾਡੇ ਕੋਲ ਡੇਢ ਮਹੀਨਾ ਹੈ, ਕਸਮ ਖਾ ਕੇ ਡੇਢ ਮਹੀਨਾ ਲਾ ਦਿਓ। ਤੁਸੀਂ ਪਿੱਛੇ ਵੀ ਕਸਰ ਨਹੀਂ ਛੱਡੀ, ਮੈਨੂੰ ਮਾਣ ਹੈ ਤੁਸੀਂ ਬਥੇਰੀ ਮਿਹਨਤ ਕੀਤੀ, ਲੇਕਿਨ ਤੁਹਾਡੀ ਲੋਕਾਂ ਨੇ ਪਿਛਲੇ ਇਲੈਕਸ਼ਨ 'ਚ ਗੱਲ ਨਹੀਂ ਮੰਨੀ। ਉਹ ਕਿਆ ਕਹਿੰਦੇ ਸੀ? ਕਹਿੰਦੇ ਬਦਲਾਅ ਆਉਣਾ। ਹੁਣ ਬਦਲਾਅ ਵਾਲੇ ਚੀਕਾਂ ਮਾਰਦੇ। ਜਿੱਦਣ ਬਦਲਾਅ ਆਇਆ ਤਾਂ ਇੱਥੇ ਬੈਠੇ ਹੋਣੇ ਆ ਭਰੋਪੜੀ ਵਾਲੇ ਸਾਰੇ ਹੀ ਲਾਲੇ ਭੰਗੜੇ ਪਾਉਂਦੇ ਤੇ ਹੁਣ ਉਹ ਭੰਗੜੇ ਪਾਉਂਦੇ ਆ,
ਬਦਲਾਅ ਨਹੀਂ ਆਇਆ ਜੀ, ਦਰਿਆ ਆ ਗਿਆ ਤਾਂ।
ਹੁਣ ਉਹ ਆ ਗਿਆ। ਹੁਣ ਕਿਆ ਕਹਿੰਦੇ ਆ? ਇਲੈਕਸ਼ਨ ਕਰ ਖਾਣਾ। ਮੈਂ ਕਿਹਾ ਰਾਵਣ ਦੁਪਹਿਰ ਦੁਸਹਿਰੇ ਨੂੰ ਮਰਦਾ ਹੁੰਦਾ, ਹੁਣ ਮੈਂ ਤੁਹਾਨੂੰ ਕਹਿੰਦਾ ਹੁਣ ਡੀਕ ਲਓ। ਜਦ ਤੱਕ ਬੜੇ ਚੌਰ ਨਾਲ ਛਾਲਾਂ ਮਾਰਦੇ ਤੇ ਹੁਣ ਥੋੜਾ ਜਿਹਾ ਦਮ ਰੱਖੋ। ਹੁਣ ਜਿਹੜੀ ਐ ਆ, ਤੁਸੀਂ ਤਾਂ ਫੇਰ ਸੌਖੇ ਆ, ਜਿਨ੍ਹਾਂ ਨੇ ਅੰਦਰ ਗੱਦੀ ਉਧਰ ਮਦਦ ਕੀਤੀ ਸੀ ਸਭ ਤੋਂ ਔਖੇ ਉਹ ਆ, ਨਾ ਉਧਰ ਕੇ ਨਾ ਉਧਰ ਕੇ।
ਉਹ ਕਿੱਥੇ ਨੂੰ ਜਾਣ? ਫਸ ਤਾਂ ਉਹ ਗਏ, ਉਹ ਹੁਣ ਦਿਨ ਕੱਢਦੇ ਆ। ਤੁਹਾਡਾ ਤਾਂ ਪਤਾ ਨਹੀਂ, ਉਹਨੇ ਘਰ ਘਰ ਕੈਲੰਡਰ ਲਾਇਆ ਵਾ ਕਿ ਅੱਜ ਦਾ ਦਿਨ ਨਿਕਲ ਗਿਆ, ਅੱਜ ਦਾ ਦਿਨ ਨਿਕਲ ਗਿਆ। ਉਹ ਦਿਨ ਕੱਟਦੇ ਆ। ਕਾਰਨ ਕਿ ਇਹ ਲੋਕ ਜਿਨ੍ਹਾਂ ਦੀ ਸਰਕਾਰ ਬਣੀ ਹੈ, ਇਹ ਗੈਰ ਜ਼ਿੰਮੇਵਾਰ ਲੋਕ ਹੈ, ਇਹ ਸਰਕਾਰ ਚਲਾਉਣ ਦੇ ਕਾਬਲ ਨਹੀਂ ਤੇ ਇਹਨਾਂ ਨੇ ਝੂਠ ਬੋਲਣ ਤੇ ਤੇ ਸਾਡੀ ਬਦਨਾਮੀ ਕਰਨ ਤੋਂ ਬਿਨਾਂ ਕੋਈ ਕੰਮ ਨਹੀਂ ਕੀਤਾ। ਅਸੀਂ ਕਦੇ ਬਿਨਾਂ ਬੁਨਿਆਦ ਤੋਂ ਕਦੇ ਕਿਸੇ ਪਰ ਅਸੀਂ ਇਲਜ਼ਾਮ ਨਹੀਂ ਲਾਉਂਦੇ। ਵੈਸੇ ਵੀ ਮੇਰਾ ਸੁਭਾਅ ਨਹੀਂ ਹੈ, ਮੈਂ ਪਿੱਛੇ ਵੀ ਕਹਿ ਕੇ ਆਇਆ, ਯਾਰ ਰਾਜਨੀਤੀ ਕਰਨ ਆਏ, ਗੱਤਕਾ ਖੇਲਣ ਥੋੜੇ ਆਏ ਹੈ। ਸੇਵਾ ਕਰੀਏ ਲੋਕਾਂ ਦੀ, ਕੰਮ ਕਰੀਏ, ਲੇਕਿਨ ਕੰਮ ਨਹੀਂ ਕੋਈ ਕਰ ਸਕਦਾ ਜਿੰਨਾ ਅਸੀਂ ਕੀਤਾ। ਆ ਬੀਬੀ ਬੈਠੀ ਹੈ, ਮੈਂ ਹੈਂਡ ਪਿੰਡ 'ਚ ਸਰਕਾਰੀ ਕਾਲਜ ਬਣਾਤਾ। ਆ ਚੰਗਲ ਦੇ ਸਾਰੇ ਸਾਥੀ ਬੈਠੇ ਐ, ਅਸੀਂ ਦਗੂੜ ਪਿੰਡ ਦੇ ਵਿੱਚ ਆਈਟੀਆਈ ਬਣਾਤੀ। ਲਿਫਟ ਇਰੀਗੇਸ਼ਨ ਦਾ ਗਿਆਨੀ ਜੈਲ ਸਿੰਘ ਦੇ ਟਾਈਮ ਤੇ ਰੌਲਾ ਪੈਂਦਾ ਤਾਂ ਮੈਂ ਮਨਜ਼ੂਰ ਕਰਾ ਕੇ ਲਿਆਇਆ। ਆ ਸਤਾਹਠ ਪਿੰਡ ਹੈ ਗੰਗੂਵਾਲ ਤੇ nangal ਨੂੰ ਪਾਣੀ ਨਹਿਰ ਦਾ ਆਣਾ, ਅੱਸੀ ਕਰੋੜ ਰੁਪਏ ਦਾ ਪ੍ਰੋਜੈਕਟ ਮੈਂ ਮਨਜ਼ੂਰ ਕਰਾ ਕੇ ਗਿਆ ਤਾਂ ਪਝੱਤਰ ਪਰਸੈਂਟ ਕੰਮ ਹੋ ਗਿਆ। ਮੈਂ ਚੈਲੰਜ ਕਰਦਾ, ਐਲਾਨ ਕਰਦਾ ਕਿ ਸੜਕ ਬਣਾਣੀ ਤਾਂ ਦੂਰ ਦੀ ਗੱਲ, ਮੰਤਰੀ ਜੀ ਜੇ ਮੇਰੀਆਂ ਬਣਾਈਆਂ ਸੜਕਾਂ ਤੇ ਤੁਸੀਂ ਲੁੱਕ ਪਾ ਗਏ, ਤੁਸੀਂ ਜਿੱਤ ਗਏ, ਮੈਂ ਹਾਰ ਗਿਆ, ਮੈਂ ਕਦੋਂ ਹਾਰਿਆ ਵਾ ਸਮਝੂਗਾ। ਤੁਸੀਂ ਲੁੱਕ ਨਹੀਂ।
ਰਾਣਾ ਕੇਪੀ।
ਦੋ ਢਾਈ ਸਾਲ ਦਾ ਟਾਈਮ, ਮੰਤਰੀ ਜੀ ਨੇ ਇੱਕ ਦਿਨ ਬੁੰਗਾ ਸਾਹਿਬ ਜਾ ਕੇ ਇੱਕ ਸੜਕ ਦਾ ਕੰਮ ਸ਼ੁਰੂ ਕੀਤਾ, ਬੜਾ ਲੰਬਾ ਚੌੜਾ ਲੈਕਚਰ ਦਿੱਤਾ। ਇੱਦਾਂ ਅੱਜ ਛੱਤਰ ਸਾਲ, ਸੱਤਰ ਨਹੀਂ ਕਹਿਣਾ ਮੈਂ, ਛੱਤਰ ਸਾਲ ਹੋ ਗਏ ਕਹਿੰਦਾ, ਛੱਤਰ ਸਾਲ ਦੇ ਸੜਕ ਨਹੀਂ ਬਣੀ। ਅੱਜ ਇੱਕ ਸਾਲ ਹੋ ਗਿਆ, ਸਵਾ ਸਾਲ ਹੋ ਗਿਆ, ਬੁੰਗੇ ਤੇ ਹਿਮਾਚਲ ਬਾਰਡਰ ਵਾਲੀ ਸੜਕ ਪਰ ਲੁੱਕ ਨਹੀਂ ਪਈ, ਬਜਰੀ ਵੀ ਲੋਕ ਲੈ ਕੇ ਚੱਲ ਗਏ। ਉਹ ਯਾਰੋ ਹੋਰ ਦਾ ਤਾਂ ਕਿਆ ਕਰਨਾ, ਹੋਰ ਦਾ ਤਾਂ ਕਿਆ ਕਰਨਾ, ਤੁਸੀਂ ਛੱਡੋ। ਇੱਕ ਦੋ ਕਿਲੋਮੀਟਰ ਦੀ ਸੜਕ ਗੰਭੀਰਪੁਰ ਨੂੰ ਮੰਤਰੀ ਜੀ ਦੇ ਘਰ ਨੂੰ ਜਾਂਦੀ, ਉਹ ਠੇਕੇਦਾਰ ਨੂੰ ਕਹਿ ਕੇ ਉਹਦੇ ਕੋਲ ਲੁੱਕ ਪਵਾ ਲਈ। ਪੈਂਤੀ ਚਾਲੀ ਲੱਖ ਰੁਪਏ ਦੀ ਲੁੱਕ ਪਈ, ਮਸੀਂ ਕਿਸੇ ਪਾਸੇ ਤੇ ਐਕਸੀ ਨੇ ਕੱਢ ਕਢਾ ਕੇ ਦਸ ਲੱਖ ਰੁਪਈਆ ਦਿੱਤਾ। ਜਿਹੜੀ ਪਿੰਡ ਨੂੰ ਸੜਕ ਬਣੀ ਹੈ ਉਹਦੀ ਲੁੱਕ ਦੇ ਪੈਸੇ ਨਹੀਂ ਤੂੰ ਦੇ ਸਕਿਆ ਤਾਂ ਕਿਸੇ ਦਾ ਕਿਆ ਕਰ ਦੇਣਾ, ਕਿਸੇ ਦਾ ਕਿਆ ਕਰ ਦੇਣਾ, ਇਲਾਕੇ 'ਚ ਕਿਆ ਕਰ ਦੇਣਾ ਤੁਸੀਂ? ਕੰਮ ਕਰਨੇ ਬਹੁਤ ਔਖੇ, ਗੱਲਾਂ ਕਰਨੀਆਂ ਬਹੁਤ ਸੌਖੀਆਂ। ਕਦੇ ਸੁਣਿਆ ਧਰਤੀ ਪਾਟ ਜਾਊਗੀ ਕਿ ਅਨੰਦਪੁਰ ਦਾ ਮੇਲਾ ਹੋਵੇ ਤੇ ਸੜਕ ਦੀ ਕਾਰ ਸੇਵਾ ਗੁਰਦੁਆਰਾ ਕਿਲ੍ਹਾ ਆਨੰਦਗੜ੍ਹ ਕਰੇ, ਕਦੇ ਸੜਕਾਂ ਦੀ ਕਾਰ ਸੇਵਾ ਨਹੀਂ ਹੁੰਦੀ।
ਗੜ੍ਹਸ਼ੰਕਰ ਤੇ ਲੈ ਕੇ ਅਨੰਦਪੁਰ ਤੱਕ ਮੇਲੇ ਵਾਸਤੇ ਇਸ ਸੜਕ ਦੀ ਜਿਹੜੀ ਕਾਰ ਸੇਵਾ ਤੱਕ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਸੰਤਾਂ ਨੇ, ਮਹਾਂਪੁਰਸ਼ਾਂ ਨੇ ਕੀਤੀ। ਮੰਤਰੀ ਜੀ ਕਿਆ ਕਰਦੇ ਆ? ਇੱਕ ਦਿਨ ਬੁਰਸ਼ ਫੜ ਕੇ ਉੱਥੇ ਦੋ ਉਹਨਾਂ ਦੇ ਉਹ ਰੰਗ ਉਹ ਕਰਦੇ ਆ, ਰੰਗ ਵੀ ਕਾਰ ਸੇਵਾ ਵਾਲੇ ਕਰ ਰਹੇ ਆ। ਬੁਰਸ਼ ਲੈ ਕੇ ਫੋਟੋ ਮੰਤਰੀ ਜੀ ਖਿਚਾ ਰਹੇ। ਦੇਖੀ ਹੋਣੀ ਤੁਸੀਂ ਫੋਟੋ? ਦੇਖੀ ਨਹੀਂ? ਬੁਰਸ਼ ਲੈ ਕੇ ਸਵੇਰੇ ਸਵੇਰੇ, ਇੱਕ ਦਿਨ ਸਵੇਰੇ ਸਵੇਰੇ ਆ ਗਏ, ਉਹ ਲੈ ਕੇ ਰਜਿਸਟਰ, ਜਿਹੜੇ ਇੱਥੇ ਸਫਾਈ ਸੇਵਕ ਆ ਉਹਨਾਂ ਦੀ ਹਾਜ਼ਰੀ ਲਾ, ਨੱਥੂ ਰਾਮ ਹਾਜ਼ਰ ਹੋ, ਰਾਮਚੰਦਰ ਕਿੱਥੇ ਗਿਆ? ਇਹ ਮੰਤਰੀ ਦਾ ਕੰਮ ਹੈ? ਇਹ ਮੰਤਰੀ ਦਾ ਕੰਮ ਹੈ ਤੇ ਸਵੇਰੇ ਉੱਠ ਕੇ ਉਹ ਆ ਸਫਾਈ ਸੇਵਕਾਂ ਦੀ ਹਾਜ਼ਰੀ ਲਾਵੇ? ਜੇ ਕੰਮ ਹੈ, ਜੇ ਲੋੜ ਹੈ ਤਾਂ ਮੁੜ ਕੇ ਕਾਹਦੇ ਦੀ ਲਾਈ ਤੇ ਇੱਕੋ ਇੱਕੋ ਦਿਨ ਫੋਟੋ ਖਿਚਾ ਕੇ ਫਿਰ ਕਾਹਦੇ ਥੱਕ ਗਏ? ਉਹ ਤਾਂ ਹੁਣ ਵੀ ਨਹੀਂ ਪੂਰੇ ਆਉਂਦੇ ਆ, ਹੁਣ ਵੀ ਮੈਨੂੰ ਦੱਸਦੇ ਤੇ ਕੋਈ ਕਿਤੇ ਆ, ਕੋਈ ਕਿਤੇ। ਕੋਈ ਕੰਮ ਤਾਂ ਢੰਗ ਦਾ ਹੋਵੇ। ਪੁਰਾਣੀਆਂ ਡਿਸਪੈਂਸਰੀਆਂ ਨੂੰ ਲਿਆ ਕੇ ਰੰਗ ਕਰ ਕਰਕੇ ਉਹ ਕਹਿੰਦੇ ਮਹੱਲਾ ਕਲੀਨਿਕ ਬਣ ਗਿਆ। ਨਾ ਦਵਾ, ਨਾ ਦਾਰੂ, ਨਾ ਲੈਣਾ ਨਾ ਦੇਣਾ। ਜਿੰਨੇ ਪੈਸੇ ਬੋਰਡਾਂ ਪਰ ਲੱਗਦੇ ਆ, ਤੁਸੀਂ ਅਨੰਦਪੁਰ ਤੇ nangal ਨੂੰ ਚਲੇ ਜਾਓ, ਤੀਏ ਦਿਨ ਬੋਰਡ ਨਵੇਂ ਹੁੰਦੇ, ਪੁਰਾਣੇ ਉੱਤਰ ਜਾਂਦੇ। ਜਿੰਨੇ ਪੈਸੇ ਬੋਰਡਾਂ ਪਰ ਲੱਗਦੇ ਆ, ਜੇ ਇਹੀ ਪੈਸੇ ਕਿਤੇ ਹਸਪਤਾਲਾਂ ਦੇ ਲੱਗ ਜਾਂਦੇ, ਮੈਂ ਕਹਿੰਦਾ ਕੰਮ ਸਿੱਧਾ ਹੋ ਜਾਂਦਾ। ਨਹੀਂ ਲਾਏ। ਸਕੂਲਾਂ ਦਾ ਪਹਿਲੀ ਤਾਂ ਗੱਲ, ਸਕੂਲਾਂ ਜਿਹਨਾਂ ਦਾ ਹੈ ਹੀ ਕੱਖ ਨਹੀਂ, ਉਹ ਸੈਂਟਰ ਦੇ ਪੈਸੇ ਆਉਂਦੇ ਆ, ਉਹਦੇ 'ਚ ਫੋਟੋ ਇਹ ਖਿਚਾਈ ਜਾਂਦੇ। ਇੱਕ ਰੁਪਈਆ ਗ੍ਰਾਂਟ ਪਿਛਲੇ ਦੋ ਸਾਲ ਚ ਇਹਨਾਂ ਨੇ ਦਿੱਤੀ ਨਹੀਂ ਕਿਸੇ ਨੂੰ ਵੀ। ਜੋ ਪੈਸੇ ਅਸੀਂ ਦਿੱਤੇ ਵੀ ਤੇ ਉਹ ਵੀ ਜਿੱਦਣ ਇਲੈਕਸ਼ਨ ਹੋਇਆ ਸਭ ਤੋਂ ਪਹਿਲਾ ਕੰਮ ਕੀਤਾ, ਸਾਰੀਆਂ ਪੰਚਾਇਤਾਂ ਨੂੰ ਚਿੱਠੀਆਂ ਲਿਖ ਕੇ ਸਾਰੀਆਂ ਪੰਚਾਇਤਾਂ ਦਾ ਕੰਮ ਬੰਦ ਕੀਤਾ। ਤੁਹਾਡੇ ਵੀ ਸਰਪੰਚ ਬੈਠੇ ਔਰ ਉਹ ਪੈਸੇ ਵਾਪਸ ਲੈ ਗਏ। ਮੈਂ ਪਿੱਛੇ ਵੀ ਪੁੱਛ ਕੇ ਆਇਆ, ਫਿਰ ਪੁੱਛਦਾ, ਮੰਤਰੀ ਜੀ ਦੱਸੋ, ਕਿਆ ਇਹ ਸਾਰੇ ਸਰਪੰਚ ਚੋਰ ਹੈ? ਤੁਸੀਂ ਕੰਮ ਬੰਦ ਕਿਉਂ ਕੀਤਾ? ਪੈਸੇ ਪਿਛਲੀ ਸਰਕਾਰ ਨੇ ਦਿੱਤੇ, ਤੁਸੀਂ ਕੰਮ ਬੰਦ ਕਰਤਾ। ਪੈਸੇ ਪਿਛਲੀ ਸਰਕਾਰ ਨੇ ਦਿੱਤੇ, ਤੁਸੀਂ ਪੈਸੇ ਵਾਪਸ ਲੈ ਗਏ। ਤੁਹਾਨੂੰ ਕਿਆ ਹੱਕ ਥਾ? ਕਿਆ ਇਹ ਸਰਪੰਚ ਚੋਰ ਹੈ? ਇਹ ਸਰਪੰਚ ਚੋਰ ਨਹੀਂ ਤੇ ਇਹ ਸਰਪੰਚ ਲੋਕਾਂ ਦੇ ਚੁਣੇ ਹੋਏ ਤੇ। ਜਿੱਥੇ ਤੁਸੀਂ ਇੱਕ ਪਾਸੇ ਡਿਵੈਲਪਮੈਂਟ ਨੂੰ ਸੱਟ ਮਾਰੀ ਹੈ ਕੰਮ ਰੋਕ ਕੇ, ਦੂਜਾ ਲੋਕਾਂ ਨੇ ਜਿਨ੍ਹਾਂ ਨੇ ਉਹ ਸਰਪੰਚ ਚੁਣੇ ਹੈ, ਤੁਸੀਂ ਉਹਨਾਂ ਲੋਕਾਂ ਦਾ ਵੀ ਨਿਰਾਦਰ ਕੀਤਾ, ਉਹਨਾਂ ਦੀ ਬੇਇੱਜ਼ਤੀ ਕੀਤੀ, ਉਹਨਾਂ ਤੋਂ ਖਿਲਾਫ ਫੈਸਲਾ ਲਿਆ।
ਇੱਥੇ ਕਿ ਰੇਲਵੇ ਦਾ ਕੰਮ ਚੱਲਦਾ, ਮੈਨੂੰ ਤਾਂ ਪਤਾ ਵੀ ਨਹੀਂ ਤਾਂ ਜਿੰਨਾ ਚਿਰ ਸਾਡੇ ਚੱਲਿਆ। ਲੋਕ ਇਹ ਨਾਲੇ ਜੁੜਦੇ ਵੀ ਜਿੱਦਾਂ ਸਾਹ ਚੱਲੀ ਜਾਂਦਾ। ਇੱਕ ਇੱਥੇ ਦਾ ਇੱਕ ਸੂਬੇਦਾਰ ਹੈ ਬਢਲ ਕੋਲ ਦਾ captain, ਉਹ ਕਿਆ ਕਰਦਾ ਹੈ? ਰੇਲਵੇ ਵਾਲੇ ਉੱਨੀ ਹਜ਼ਾਰ ਰੁਪਇਆ ਤਨਖਾਹ ਦਿੰਦੇ ਆ, ਉਹ ਪੰਦਰਾਂ ਗਾਹਾਂ ਨਾ ਚੌਦਾਂ ਗਾਹਾਂ ਦਿੰਦਾ, ਹਾਂ ਤੇਰਾਂ ਗਾਹਾਂ ਦਿੰਦਾ, ਛੇ ਆਪ ਰੱਖਦਾ। ਮੰਤਰੀ ਜੀ ਤੁਹਾਨੂੰ ਨਹੀਂ ਪਤਾ ਉਹ ਗਰੀਬਾਂ ਦਾ ਖੂਨ ਚੂਸ ਰਿਹਾ। ਮੰਤਰੀ ਜੀ ਇਲਾਜ ਕਰ ਦਿਓ, ਤੁਸੀਂ ਜਾ ਰਹੇ ਆ, ਅਸੀਂ ਆ ਰਹੇ ਆ, ਅਸੀਂ ਆਣਾ। ਮੈਂ ਇਹਦੇ ਢਿੱਡ ਚੋਂ ਕੱਢ ਲੈਣੇ ਆ ਤੁਹਾਡੇ captain ਦੇ, ਮੈਂ ਕੱਢੂੰਗਾ, ਇਹ ਤਾਂ ਨਹੀਂ ਚੱਲਣ ਦੇਣਾ। ਸੋ ਬੜਾ ਕੁਛ ਹੈ ਕਹਿਣ ਨੂੰ, ਬੜਾ ਕੁਛ ਹੈ ਕਰਨ ਨੂੰ, ਕਰਾਂਗੇ, ਲੇਕਿਨ ਫਿਰ ਵੀ ਕਰਦਿਆਂ ਕਰਦਿਆਂ ਬਹੁਤ ਸਾਰੀਆਂ ਕਮੀਆਂ ਰਹਿ ਜਾਂਦੀਆਂ। ਮੈਨੂੰ ਮਾਫ ਕਰਿਓ ਜੇ ਕਿਸੇ ਦੀ ਕਮੀ ਕੋਈ ਰਹਿ ਗਈ, ਕਿਸੇ ਦਾ ਨਹੀਂ ਵੀ ਹੋਇਆ ਤਾਂ ਮੈਂ ਤੁਹਾਨੂੰ ਇੱਕ ਗੱਲ ਸਹੁੰ ਖਾ ਕੇ ਕਹਿ ਸਕਦਾ ਕਿ ਭਰਾਓ, ਹੋ ਸਕਦਾ ਮੇਰੇ ਤੇ ਕਿਸੇ ਦਾ ਕੰਮ ਨਾ ਹੋਇਆ ਹੋਵੇ, ਲੇਕਿਨ ਮੇਰੀ ਨੀਅਤ 'ਚ ਕੋਈ ਮਾੜਾ ਖੋਟ ਨਹੀਂ ਤਾਂ। ਮੇਰੀ ਨੀਅਤ ਇਹੀ ਸੀ ਤੁਹਾਡੀ ਸੇਵਾ ਕੀਤੀ ਜਾਵੇ, ਨੀਅਤ ਮੇਰੀ ਤੁਹਾਡੀ ਸੇਵਾ ਦੀ ਸੀ, ਨੀਅਤ ਹਮੇਸ਼ਾ ਇਹੀ ਸੀ ਕਿ ਤੁਹਾਡੀ ਖਿਦਮਤ ਕੀਤੀ ਜਾਵੇ, ਇਸ ਇਲਾਕੇ ਨੂੰ ਚਾਰ ਚੰਨ ਲਾਏ ਜਾਣ। ਪੈਸਿਆਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਆਈ ਵਾਰੀ ਹੜ੍ਹ ਆਉਂਦੇ ਤੇ ਇੱਥੇ ਬਤੌਰ ਸਾਹਿਬ ਬੈਠੇ ਆ, ਡੁੱਬ ਜਾਂਦਾ ਤਾਂ ਲੌਜੀ ਪੰਜ ਕਰੋੜ ਰੁਪਇਆ ਖਰਚ ਕੇ ਬੰਨ ਨਹੀਂ ਲਾਇਆ, ਨਹੀਂ ਹੜ੍ਹ ਆ ਜਾਣਾ, ਲੋਕਾਂ ਨੇ ਹਟ ਜਾਣਾ, ਬਾਅਦ ਵਿੱਚ ਮੌਕਾ ਦੇਖਣ ਵਾਲਿਆਂ ਨੇ ਆ ਜਾਣਾ, ਇਹਨਾਂ ਨੇ ਫੋਟੋਆਂ ਖਿੱਚਣ ਆ ਜਾਣਾ, ਅੱਜ ਫਲਾਣੇ ਬਾਦਲ ਸਾਹਿਬ ਆਏ, ਅੱਜ ਛੋਟੇ ਆਏ, ਅੱਜ ਬੜੇ ਆਏ, ਫਲਾਣਾ ਆਇਆ, ਅਗਲੇ ਦਿਨ ਅਖਬਾਰ ਲੱਗ ਜਾਣਾ, ਹੜ੍ਹ ਆ ਗਿਆ, ਲੰਘ ਗਿਆ, ਨੁਕਸਾਨ ਬਹੁਤ ਹੋ ਗਿਆ, ਫਲਾਣਾ ਫਲਾਣਾ ਮੌਕਾ ਦੇਖਿਆ। ਅਸੀਂ ਮੌਕੇ ਨਹੀਂ ਦੇਖੇ। ਮੈਨੂੰ ਇੱਕ ਵਾਰ ਹੜ੍ਹ ਆ ਗਿਆ, ਮੈਨੂੰ ਇਹ ਸਾਰੇ ਹੀ ਕਹਿੰਦੇ ਜਿਹੜੇ ਬੈਠੇ ਐ, ਕਹਿੰਦੇ ਮੌਕਾ ਦੇਖਣਾ। ਮੈਂ ਕਿਹਾ ਮੌਕਾ ਕਿਆ ਦੇਖਣਾ, ਸ਼ਰਮ ਆਉਂਦੀ ਹੈ, ਮੈਂ ਉੱਥੇ ਜਾਣਾ ਨਹੀਂ, ਜੇ ਜਾਣਾ ਤਾਂ ਉੱਥੇ ਬੰਨ ਲਾ ਕੇ ਜਾਣਾ, ਨਹੀਂ ਜਾਣਾ ਨਹੀਂ। ਇਹਦਾ ਕੰਮ ਹੋਇਆ। ਤੋ ਮੇਰੀ ਹੁਣ ਤੁਹਾਨੂੰ ਬੇਨਤੀ ਹੈ, ਇੱਕ ਤਾਂ ਇਹ ਕਿਹਨੀ ਤਾਂ ਚਲੇ ਜਾਣਾ, ਇਹ ਮੇਰੀ ਗੱਲ ਲਿਖ ਲਓ, ਜੇਬ ਚ ਪਾ ਲਓ, ਕਿਸੇ ਸੂਰਤ ਚ ਸਰਕਾਰ ਦੇ ਪੰਜ ਸਾਲ ਨਹੀਂ ਨਿਕਲਣੇ। ਇਹ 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 ਇਹਨਾਂ ਦਾ ਭੋਗ ਪਹਿਲੀ ਪੈ ਜਾਣਾ, ਪਰ ਢਿੱਲੇ ਨਾ ਪਿਓ, ਦੂਜਿਆਂ ਦਾ ਵੀ ਖਿਆਲ ਰੱਖਿਓ, modi ਵਾਲਿਆਂ ਦਾ। modi punjab ਦਾ ਮਿੱਤਰ ਨਹੀਂ ਬਣ ਸਕਦੇ modi ਸਾਹਿਬ ਕਦੇ ਵੀ। ਹਜ਼ਾਰਾਂ ਕਿਸਾਨ ਮਰੇ ਐ ਐਜੀਟੇਸ਼ਨ ਚ, ਤੁਸੀਂ ਭੁੱਲ ਜਾਓਗੇ?
ਤਿੰਨ ਕਾਨੂੰਨ ਉਹ ਵੀ ਘੁਮਾ ਕੇ ਲਾਗੂ ਕੀਤੇ ਆ, ਹੌਲੀ ਹੌਲੀ ਕਰ ਰਹੇ ਆ। ਆ ਜਿਹੜਾ ਕੱਲ ਪਰਸੋਂ ਕਾਨੂੰਨ ਪਾਸ ਕੀਤਾ ਤਾਂ ਇੱਥੇ ਬੰਦੇ ਮਾਵੀ ਸਾਹਿਬ ਬੋਲ ਕੇ ਗਏ ਆ, ਔਰ ਸੈਲੋ ਜਿਹੜੇ ਬਣਾਏ ਆ ਦੁਬਾਰਾ ਹੁਣ ਕੱਲ ਰੋਕ ਤੇ ਸਰਕਾਰ ਨੇ। ਕਿੰਨੇ ਦਿਨਾਂ ਵਾਸਤੇ ਰੋਕੇ ਆ? ਜਿੰਨੇ ਦਿਨ ਇਲੈਕਸ਼ਨ ਹੈ। ਜਿੰਨੇ ਦਿਨ ਇਲੈਕਸ਼ਨ ਹੋ ਗਿਆ, ਇਹ ਸੈਲੋ ਮੁੜ ਕੇ ਫੇਰ ਖੁੱਲ੍ਹਣੇ। ਸੋ ਬੜਾ ਕੁਝ ਹੈ ਕਹਿਣ ਨੂੰ। ਮੇਰੀ ਤੁਹਾਨੂੰ ਪ੍ਰਾਰਥਨਾ ਹੈ, ਉੱਠੋ, ਲੜਾਈ ਸੰਵਿਧਾਨ ਦੀ ਹੈ, ਇਸ ਦੇਸ਼ ਦਾ ਸੰਵਿਧਾਨ ਬਚਾਉਣਾ, ਇਸ ਦੇਸ਼ ਦੇ ਸੰਵਿਧਾਨ ਦੀ ਰਾਖੀ ਕਰਨੀ। ਬਾਬਾ ਅੰਬੇਦਕਰ ਦੇ ਦਿੱਤੇ ਹੋਏ ਸੰਵਿਧਾਨ ਨੂੰ ਅਸੀਂ ਆਂਚ ਨਹੀਂ ਆਣ ਦੇਣੀ। ਮੈਨੂੰ ਮੌਕਾ ਮਿਲਿਆ ਤੁਹਾਡੇ ਆਸ਼ੀਰਵਾਦ ਨਾਲ ਸਾਰੇ ਦੇਸ਼ ਘੁੰਮਣ ਦਾ ਮੌਕਾ ਮਿਲਦਾ। ਮੈਂ ਗੁਹਾਟੀ ਗਿਆ, ਮੈਂ ਮਨੀਪੁਰ ਗਿਆ, ਮੈਂ ਤ੍ਰਿਪੁਰਾ ਗਿਆ, ਮੈਂ ਸਿੱਕਮ ਗਿਆ, ਮੈਂ ਮੇਘਾਲਿਆ ਗਿਆ, ਮੈਂ ਅਰੁਣਾਚਲ ਗਿਆ, ਮੈਂ ਤੁਹਾਡੇ ਕੀ ਕਹਿੰਦੇ ਆ ਇਹਦੇ ਚ ਪਟਨੇ ਗਿਆ, ਮੈਂ ਝਾਰਖੰਡ ਦੇ ਉੱਤੇ ਰਾਂਚੀ ਗਿਆ, ਗੁਹਾਟੀ ਗਿਆ, ਕੋਈ ਜਗ੍ਹਾ ਨਹੀਂ ਛੱਡੀ। ਮੈਂ ਹਰ ਜਗ੍ਹਾ ਜਾ ਕੇ ਆਇਆ ਔਰ ਹਰ ਜਗ੍ਹਾ ਅੱਜ ਤਬਦੀਲੀ ਦੀ ਹਵਾ ਚੱਲ ਰਹੀ ਹੈ। ਲੋਕ modi ਸਾਹਿਬ ਨੂੰ ਵਿਦਾ ਕਰਨ ਦਾ ਮਨ ਬਣਾ ਹੋ ਜਾਣਾ। ਐਵੇਂ ਨਾ ਚੱਕਰ ਚ ਰਹੋ। ਇਹ ਨਹੀਂ ਵੜਨ ਦੇਣੇ ਲੋਕਾਂ ਨੇ, ਪਿੰਡਾਂ 'ਚ ਨਹੀਂ ਵੜਨ ਦੇਣੇ। ਉਹ ਬਠਿੰਡੇ ਵੱਲ ਸ਼ੁਰੂ ਹੋ ਗਿਆ। ਇਹਨਾਂ ਦੀ ਐਂਟਰੀ ਨਹੀਂ ਹੋਣ ਦੇਣੀ ਕਿਸੇ ਨੇ, ਇਹ ਨਹੀਂ ਆਉਣ ਦੇਣੇ ਕਿਸੇ ਨੇ। ਐਵੇਂ ਨਾ ਚੱਕਰ ਚ ਆ ਜਿਓ। ਬੀਜੇਪੀ ਦਾ ਕੁਝ ਨਹੀਂ ਹੈ ਪੰਜਾਬ ਵਿੱਚ। ਪੰਜਾਬ ਵਿੱਚ ਹੁਣ ਜਿਹੜੀ ਵਾਰੀ ਹੈ ਮੁੜ ਕੇ ਆਉਣ ਦੀ, ਉਹ ਕਾਂਗਰਸ ਦੀ ਹੈ, ਉਹ ਤੁਹਾਡੀ ਹੈ, ਤੁਸੀਂ ਆਣਾ, ਤੁਹਾਡੀ ਸਰਕਾਰ ਆਣੀ, ਕੋਈ ਨਹੀਂ ਰੋਕ ਸਕਦਾ। ਕੀਤਾ ਵੀ ਬੜਾ ਕੁਛ ਹੈ, ਫੇਰ ਵੀ ਬਹੁਤ ਕੁਛ ਰਹਿ ਗਿਆ। ਜੋ ਕੁਛ ਰਹਿ ਗਿਆ, ਹੱਥ ਬੰਨ੍ਹ ਕੇ ਤੁਹਾਨੂੰ ਕਹਿਣਾ, ਇੱਕ ਇੱਕ ਕਰਕੇ ਸਾਰਾ ਕੁਝ ਕਰੂੰਗਾ, ਸਭ ਦਾ ਖਿਆਲ ਰੱਖੂੰਗਾ, ਜਿੱਥੇ ਕਿਤੇ ਕੋਈ ਵੀ ਰਹਿ ਗਈ ਉਹਨੂੰ ਦੂਰ ਕਰੂੰਗਾ। ਪਰ ਇੱਕ ਵਾਰ ਇੱਕ ਮਾਂ ਦੇ ਪੁੱਤ ਬਣ ਕੇ ਲੜਾਈ ਲੜ ਲਓ, ਇਸ ਲੜਾਈ ਨੂੰ ਸਿਰੇ ਲਾ ਲਓ। ਤਕੜੇ ਹੋ ਕੇ ਖੜੇ ਹੋ, ਆਪਣਾ ਆਪਣਾ ਪਿੰਡ ਸੰਭਾਲੋ। ਤੁਸੀਂ ਸਾਰੇ ਹੀ ਰਾਣਾ ਕੇਪੀ ਡੀਕਿਓ ਨਾ। ਜੇ ਮੈਂ ਇਲੈਕਸ਼ਨ ਲੜਿਆ, ਸੁਣ ਲੈ ਦੇਸਰਾਜ, ਐਨਕ ਨੂੰ ਠੀਕ ਕਰ ਆਪਣੀ ਨੂੰ। ਮੈਂ ਤਿੰਨ ਵਾਰ ਆਣਾ ਗਿਣ ਕੇ, ਤਿੰਨ ਵਾਰ ਇੱਕ ਦਿਨ ਚ ਚਾਰ ਮੀਟਿੰਗਾਂ ਕਰਨੀਆਂ। ਮੈਂ ਹਲਕੇ ਚ ਟੋਟਲ ਬਾਰਾਂ ਮੀਟਿੰਗਾਂ ਕਰਨੀਆਂ, ਜਿੱਥੇ ਮਰਜ਼ੀ ਕਰਵਾ ਲਿਓ, ਤੁਸੀਂ ਸਾਰੇ ਬੈਠੇ ਹੋ, ਸਾਰੇ ਬੈਠੇ। ਟੋਟਲ ਬਾਰਾਂ ਮੀਟਿੰਗਾਂ ਮੇਰੇ ਤੇ ਹੋਣੀਆਂ, ਬਾਕੀ ਮੈਂ ਬਾਕੀ ਦਾ ਹਲਕੇ ਚ ਕਰੂੰਗਾ। ਜੇ ਆਉਣੀ ਪਾਉਣੀ ਹੋ ਗਈ, ਪਿੱਛੇ ਤਾਂ ਕਹਿਤਾ ਤਾਂ ਤੁਸੀਂ ਸਾਰਿਆਂ ਨੇ ਤੇ ਸਮਾਂ ਖਰਾਬ ਤਾਂ ਬਚ ਗਏ ਤੇ ਐਤਕੀ ਨਹੀਂ ਬਚਣਾ। ਇਸ ਕਰਕੇ ਆਪਣਾ ਆਪਣਾ ਪਿੰਡ, ਆਪਣਾ ਆਪਣਾ ਗਲੀ, ਆਪਣਾ ਆਪਣਾ ਮਹੱਲਾ ਹੁਣ ਤੇ ਸੰਭਾਲ ਲਓ, ਹੁਣ ਤੇ ਲੱਗ ਜਾਓ। ਹਾਂ, ਪਿਛਲੀ ਗੱਲ ਨਹੀਂ ਚੱਲਣੀ ਹੈ। ਪਿੱਛੇ ਤਾਂ ਮੈਂ ਵੀ ਚੁੱਪ ਕਰ ਗਿਆ ਤਾਂ ਵੀ ਚਲੋ ਕੋਈ ਗੱਲ ਨਹੀਂ। ਕਿ ਮੈਨੂੰ ਕਹੀ ਜਾਂਦੇ ਤੇ ਆ ਜਾ ਹੁਣ, ਮੈਂ ਕਿਹਾ ਜਰਾ ਠਹਿਰੋ ਤਾਂ ਸਹੀ, ਇੰਨਾ ਕੁਝ ਕਰਕੇ ਜਿਹੜੀ ਮੇਰੇ ਨਾਲ ਹੋਈ ਹੈ, ਤੇਰੀ ਤਾਂ ਹੁੰਦੀ ਨਹੀਂ ਕਿਸੇ ਨਾਲ। ਸੋ ਐਤਕੀ ਨਹੀਂ ਗੱਲ ਚੱਲਣੀ ਹੈ। ਫੌਜੀ ਹਾਂ, ਪ੍ਰਦੀਪ ਰਿਹਾ ਨਹੀਂ ਹੁਣ, ਹੁਣ ਤੁਸੀਂ ਥੋੜੇ ਰਹਿ ਗਏ। ਹਾਂ, ਪਿੰਡ ਨੂੰ ਠੀਕ ਕਰੋ ਆਪਣੇ ਨੂੰ, ਆਪਣੀ ਆਪਣੀ ਜ਼ਿੰਮੇਵਾਰੀ ਸੰਭਾਲੋ ਸਾਰੇ। ਜੇ ਮੈਂ ਨਾ ਲੜਿਆ ਫਿਰ ਮੈਂ ਤੁਹਾਡੇ ਵਿੱਚ ਹੈ, ਫਿਰ ਅਸੀਂ ਰੋਜ਼ੇ ਮਿਲਣਾ, ਫਿਰ ਅਸੀਂ ਰੋਜ਼ੇ ਇਕੱਠੇ ਹੈ, ਫਿਰ ਮੈਂ ਇੱਥੇ ਤੁਹਾਡੇ ਕੋਲ ਰਹਿ ਕੇ ਫਿਰ ਅਸੀਂ ਰਲ ਕੇ ਇਲੈਕਸ਼ਨ ਲੜਾਂਗੇ। ਮਾਸਟਰ ਜੀ, I will be with you, ਮੈਂ ਤੁਹਾਡੇ ਵਿੱਚ ਹਾਂ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ। ਖਾਸ ਤੌਰ ਤੇ ਇੱਕ ਵਾਰ ਫੇਰ ਨਵੀਂ ਬਣੀ ਟੀਮ ਦਾ ਬਹੁਤ ਧੰਨਵਾਦੀ ਹੈ। ਇਸ ਜੋਸ਼ ਨੂੰ ਮੱਠਾ ਨਾ ਹੋਣ ਦਿਓ, ਜਿਹੜਾ ਜੋਸ਼ ਹੈ ਤੁਹਾਡੇ 'ਚ। ਇਹ ਕੁੜੀ ਸਾਡੀ ਇੱਥੇ ਦੀ ਪ੍ਰਧਾਨ ਹੈ, ਅਨੰਦਪੁਰ ਦੀ ਮੰਡਲ ਦੀ ਹੈ। ਆ ਸਾਡਾ ਮੁੰਡਾ ਇੱਥੇ ਸੋਨੂ ਹੈ, ਇਹ ਸਿਟੀ ਦਾ ਪ੍ਰਧਾਨ ਹੈ। ਅਲਵਿੰਦਰ ਬੈਠਾ ਇੱਥੇ, ਸਰਦਾਰ ਪ੍ਰੇਮ ਸਿੰਘ ਇਹਨਾਂ ਦੇ ਸਾਰਿਆਂ ਦੇ ਥਾਣੇਦਾਰ ਹੈ, ਇਹ ਬਲਾਕ ਦੇ ਪ੍ਰਧਾਨ ਹੈ। ਪਾਲੀ ਕੌੜਾ ਜੀ ਬੈਠੇ ਆ, ਸਾਰੇ ਜਿੰਨੇ ਜਿੰਨੇ ਬੈਠੇ ਆ, ਬਹੂ ਲਾਲ ਬੈਠਾ, ਸਾਰੇ ਬੈਠੇ, ਸਾਰੇ ਹੀ ਪ੍ਰਧਾਨ ਹੈ। ਤੇ ਇਸ ਜੋਸ਼ ਨੂੰ ਠੰਡਾ ਨਾ ਹੋਣ ਦਿਓ, ਸਾਰੇ ਰਲ ਮਿਲ ਕੇ ਇਸੇ ਜੋਸ਼ ਨਾਲ। ਡਾਕਟਰ ਸਾਹਿਬ ਆ ਆ ਡੇਢ ਮਹੀਨਾ ਲਾ ਤੇ ਲਾਈ ਜਾਓ ਟੀਕੇ, ਜਿੱਦਾਂ ਮਰਜ਼ੀ ਕਰੀ ਜਾਓ, ਆ ਡੇਢ ਮਹੀਨਾ
ਨਹੀਂ ਨਹੀਂ ਜੀ, ਬਿਲਕੁਲ ਆਪਾਂ ਨਾਲ ਹੈ, ਕੋਈ ਗੱਲ ਨਹੀਂ।
ਪੱਕਾ ਲਾ ਦੇ। ਨਾਲ ਤਾਂ ਹੈ ਤਾਂ ਹੀ ਬੈਠਾ ਇੱਥੇ। ਮੈਂ ਡੇਢ ਮਹੀਨਾ ਮੰਗਦਾ।
ਨਹੀਂ, ਕੋਈ ਗੱਲ ਨਹੀਂ ਜੀ, ਹਾਜ਼ਰੀ ਲਾਓ, ਤੁਹਾਡੇ ਨਾਲ ਹੀ।
ਹਾਂ, ਇਹ ਡੇਢ ਮਹੀਨਾ ਸਾਰੇ ਲਾ ਦੋ, ਇੱਕ ਵਾਰ ਬੱਲੇ ਬੱਲੇ ਕਰਾ ਦਿਓ। ਪਰ ਇੱਕ ਗੱਲ ਤੁਹਾਨੂੰ ਦੱਸ ਦਿੰਦਾ, ਮੈਂ ਵੀ ਸਿਰੇ ਲਾਤੀ। ਜੇ ਤੁਸੀਂ ਮੈਨੂੰ speaker ਬਣਾਇਆ ਤਾਂ, ਜੇ ਤੁਸੀਂ ਮੈਨੂੰ speaker ਬਣਾਇਆ ਤਾਂ ਤਾਂ ਬੇਸ਼ੱਕ ਮੈਂ ਇਲੈਕਸ਼ਨ ਹਾਰ ਗਿਆ। ਅੱਜ ਗੁਰੂ ਮਹਾਰਾਜ ਦੀ ਕਿਰਪਾ, ਸੱਚੇ ਪਾਤਸ਼ਾਹ ਦਸਮ ਪਾਤਸ਼ਾਹ ਕਲਗੀ ਵਾਲੇ ਦੀ ਪਾਤਸ਼ਾਹ ਨਾਲ ਮੈਂ ਦੇਸ਼ ਦੇ ਪੰਜਾਂ ਆਦਮੀਆਂ ਚੋਂ ਇੱਕ ਹੈ ਤੇ ਮੇਰੀ ਕੁਰਸੀ ਤੇ ਮੇਰੀ ਕੁਰਸੀ ਮੈਡਮ ਸੋਨੀਆ ਗਾਂਧੀ ਦੇ ਨਾਲ ਹੁੰਦੀ ਹੈ, ਐਦਾਂ ਬੈਠੀ ਹੈ, ਐ ਬੈਠੀ। ਇਹ ਤਾਂ ਦੇਸ਼ ਦੇ ਟਿਕਟਾਂ ਦਾ ਫੈਸਲਾ ਕਰੀਦਾ, ਕਿਹਨੂੰ ਦੇਣੀ ਕਿਹਨੂੰ ਨਹੀਂ ਦੇਣੀ। ਇਹ ਤੁਹਾਡੇ ਨੁਮਾਇੰਦੇ ਦੀ, ਤੁਹਾਡੇ ਸੇਵਾਦਾਰ ਦੀ, ਤੁਹਾਡੇ ਆਪਣੇ ਸੇਵਾਦਾਰ ਦੀ ਕਲਮ ਨਾਲ ਫੈਸਲੇ ਹੁੰਦੇ ਆ। ਇਹ ਤੁਹਾਡੀ ਦਿੱਤੀ ਤਾਕਤ ਹੈ। ਇੱਕ ਝੂਟਾ ਮਾਰ ਦਿਓ, ਮੁੜ ਕੇ ਨਕਸ਼ਾ ਬਦਲ ਦਊਂਗਾ। ਅਨੰਦਪੁਰ ਲੋਕ ਸਭਾ ਦਾ ਨਕਸ਼ਾ ਬਦਲ ਦਊਂਗਾ, ਨਕਸ਼ਾ ਬਦਲ ਦਊਂਗਾ। ਇੱਕ ਝੂਟਾ ਮਾਰ ਦਿਓ, ਇੱਕ ਝੂਟਾ ਇੱਕ ਵਾਰ ਆ ਪੰਦਰਾਂ ਦਿਨ ਵੀਹ ਦਿਨ ਲਾ ਦਿਓ ਇੱਕ ਵਾਰ, ਸਾਰੇ ਕਸਮ ਖਾ ਕੇ ਜਾਇਓ ਇੱਥੇ ਤੇ ਅੱਜ ਤੇ। ਜਿਹੜਾ ਕੋਈ ਕੋਈ ਰਮਾਇਣ ਨੂੰ ਮੰਨਦਾ, ਕੋਈ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਕੋਈ ਬਾਈਬਲ ਨੂੰ ਮੰਨਦਾ, ਕੋਈ ਕੁਰਾਨ ਨੂੰ ਮੰਨਦਾ, ਕੋਈ ਕਾਸੇ ਨੂੰ ਮੰਨਦਾ, ਕਸਮ ਖਾ ਕੇ ਜਾਇਓ। ਕਸਮ ਹੈ ਤੁਹਾਨੂੰ ਤੁਹਾਡੀ ਬਾਈਬਲ ਦੀ, ਕੁਰਾਨ ਦੀ, ਰਮਾਇਣ ਦੀ ਕਿ ਆਹ ਇੱਕ ਡੇਢ ਮਹੀਨਾ ਜਿਹੜਾ ਇਹ ਲਾ ਦੇਣਾ ਹੈ। ਇਹ ਸਰਕਾਰ ਦਾ ਜਿਹੜਾ ਤਾਜ ਹੈ, ਇਹ ਜਿਹੜਾ ਸੈਂਟਰ ਦੀ ਸਰਕਾਰ ਹੈ, ਇਹਨੂੰ ਬਦਲ ਕੇ ਘਰਾਂ 'ਚ ਵੜਨਾ ਹੈ। ਇਹਦੇ ਵਾਸਤੇ ਕਸਮ ਖਾ ਕੇ ਜਾਇਓ।
ਬਾਕੀ ਆਲੇ ਦੁਆਲੇ ਵੀ ਕਹੋ। ਇੱਕ ਮੀਟਿੰਗ ਇੱਥੇ ਹੋ ਗਈ, ਉਧਰ ਦੀ ਸੁਖਸਾਲ ਹੋ ਗਈ। ਅਗਲੀ ਵੱਡੀ ਮੀਟਿੰਗ ਅਸੀਂ ਜਿਹੜੀ ਕਰਨੀ ਹੈ ਉਹ nangal ਕਰਨੀ ਹੈ। ਉਹ ਜਾਣ ਕੇ ਨਹੀਂ ਕੀਤੀ, ਕੰਸਟੀਚੁਐਂਸੀ ਵੀ ਉੱਥੇ ਕਰਨੀ ਹੈ। ਜਿੱਦਣ ਉੱਥੇ ਦੀ ਹੋਈ ਸਾਰੇ ਆ ਗਏ। ਇੱਕ ਬਿਮਾਰੀ ਹੈ, ਕਈ ਮੈਨੂੰ ਫੋਨ ਕਰਦੇ, ਮੈਨੂੰ ਤਾਂ ਕਿਹਾ ਨਹੀਂ ਵੀ, ਜੇ ਨਹੀਂ ਕਿਹਾ ਤਾਂ ਕਿਆ ਹੋ ਗਿਆ, ਕੋਈ ਗੱਲ ਨਹੀਂ। ਕਈ ਵਾਰੀ ਕੋਈ ਕਹਿ ਦਿੰਦਾ, ਕਈ ਵਾਰੀ ਕੋਈ ਭੁੱਲ ਜਾਂਦਾ, ਕਈ ਵਾਰੀ ਜਾਣ ਕੇ ਵੀ ਕਰ ਲੈਂਦੇ ਆ ਵੀ ਜੇ ਟਲਦਾ ਟਲ ਜਾਵੇ ਕੋਈ ਰੌਲਾ ਨਹੀਂ, ਇਹ ਵੀ ਚੱਲਦਾ, ਤਾਂ ਕਿਆ ਹੋ ਗਿਆ। ਪਰ ਜਦ ਤੁਹਾਨੂੰ ਪਤਾ ਲੱਗ ਗਿਆ ਵੀ ਮੀਟਿੰਗ ਹੈਗੀ ਹੈ, ਫਿਰ ਡੀਕੋ ਨਾ, ਫਿਰ ਨੇਤਾ ਡੀਕਦੇ ਆ, ਪਹੁੰਚੋ। ਇਹ ਸਭ ਦਾ ਕੰਮ ਹੈ, ਸਭ ਦੀ ਪਾਰਟੀ ਹੈ, ਸਭ ਦਾ ਸਾਂਝਾ ਕੰਮ ਹੈ। ਜਿੱਥੇ ਪਤਾ ਲੱਗ ਗਿਆ ਵੀ ਫਲਾਣੇ ਤੋਂ ਘੱਟ ਹੋ ਰਿਹਾ, ਲਾਈਨਾਂ ਲਾ ਕੇ ਪਹੁੰਚ ਜਾਓ। ਡੀਕੋ ਨਾ, ਸੁਨੇਹਾ ਨਾ ਡੀਕੋ ਕਿਸੇ ਦਾ। ਸੁਨੇਹਾ ਆ ਗਿਆ ਤਾਂ ਵੀ ਠੀਕ ਹੈ, ਨਹੀਂ ਆਇਆ ਚੱਲ ਮੀਟਿੰਗ ਚੱਲਣਾ। ਤੋ ਅਗਲੀ ਵਾਰ ਅਸੀਂ ਉੱਥੇ ਇਕੱਠੇ ਹੋਣਾ, ਜਾਣਾ ਮੈਂ ਵੀ ਹੈ। ਮੈਨੂੰ ਦੋ ਤਕਲੀਫਾਂ ਹੈ ਪਿਛਲੇ ਦੋ ਤਿੰਨ ਦਿਨ। ਇੱਕ ਤਾਂ ਮੈਨੂੰ ਬੁਖਾਰ ਬੜਾ ਰਿਹਾ ਤਿੰਨ ਚਾਰ, ਮੈਂ ਅੱਜ ਵੀ ਠੀਕ ਨਹੀਂ ਹੈ, ਹੁਣ ਵੀ ਘੰਟਾ ਆਰਾਮ ਕਰਕੇ ਆਇਆ। ਇੱਕ ਮੈਂ ਦਿੱਲੀ ਟ੍ਰੇਨ ਚੜ੍ਹਨ ਲੱਗਿਆ ਤਾਂ ਮੇਰੀ ਲੱਤ ਨੂੰ ਝਟਕਾ ਲੱਗ ਗਿਆ, ਇਹਦੇ ਦਰਦ ਬੜਾ, ਖੜਾ ਨਹੀਂ ਹੋ। ਹੁਣ ਰਾਤ ਨੂੰ ਪਹੁੰਚਣਾ ਦਾ, ਸਵੇਰ ਨੂੰ ਛੇ ਵਜੇ ਫਲਾਈਟ ਲੈਣੀ ਹੈ। ਹੁਣ ਚੰਡੀਗੜ੍ਹ ਜਾਣਾ, ਸਵੇਰੇ ਛੇ ਵਜੇ ਜਹਾਜ਼ ਲੈ ਕੇ ਸੱਤ ਵਜੇ ਫੇਰ ਦਿੱਲੀ ਪਹੁੰਚ ਕੇ ਕੱਲ੍ਹ ਫੇਰ ਉੱਥੇ ਕੰਮ ਲੱਗਿਆ ਬਹੁਤ, ਉਹ ਸਾਰਾ ਕਰਨਾ ਪੈਂਦਾ, ਸਾਰਾ ਕੁਝ ਹੀ ਕਰਨਾ ਪੈਂਦਾ। ਤੁਹਾਡੇ ਵੀ ਦਰਸ਼ਨ ਕਰਨੇ ਸੀ, ਇਸ ਕਰਕੇ ਮੈਂ ਸੋਚਿਆ ਸੀ ਵੀ ਪਹਿਲਾਂ ਹਲਕੇ ਜਾ ਕੇ ਫਿਰ ਮੁੜ ਕੇ ਦਿੱਲੀ ਆਉਂਦਾ। ਇਸ ਕਰਕੇ ਮਾਫ ਕਰਿਓ ਕਿਤੇ ਕੋਈ ਕਮੀ ਰਹਿ ਗਈ ਹੋਵੇ ਮੇਰੀ ਵੱਲੋਂ ਤਾਂ। ਬਈ ਸਭ ਦੇ ਘਰਾਂ 'ਚ ਰਹਿ ਜਾਂਦੀਆਂ, ਤੁਹਾਡਾ ਕੋਈ ਭੈਣ ਭਰਾ ਟੱਬਰ ਦਾ ਬੰਦਾ ਜੇ ਗਲਤੀ ਕਰੇ ਕਰ ਲਈ ਕਿਸੇ ਨੇ, ਕੋਈ ਕਮੀ ਰਹਿ ਗਈ, ਫਿਰ ਕਿਹੜੇ ਪਾਕਿਸਤਾਨ ਛੱਡੇ ਹੁੰਦੇ ਉਹਨੇ ਉਹਨੂੰ, ਤੇ ਮੈਨੂੰ ਛੱਡਿਆ ਨਾ ਉਹ ਮੇਰੇ ਹੋ ਗਈ, ਮੇਰੀ ਵੀ ਮਾਫ ਕਰ ਦਿਓ, ਜੇ ਕਿਸੇ ਹੋਰ ਦੀ ਹੋ ਗਈ ਉਹਦੀ ਵੀ ਕਰ ਦਿਓ, ਕੋਈ ਗੱਲ ਨਹੀਂ, ਹੋ ਜਾਂਦੀ ਹੈ ਕਮੀਆਂ। ਟੱਬਰ ਹੈ ਆਪਣਾ, ਨਹੀਂ ਪਰਿਵਾਰ ਹੈ, ਕਈ ਕੰਮ ਠੀਕ ਵੀ ਹੋ ਗਏ, ਹੋ ਸਕਦਾ ਕਿਤੇ ਗਲਤ ਵੀ ਹੋ ਗਿਆ ਹੋਵੇ। ਜੇ ਗਲਤ ਹੈ ਉਹ ਮੇਰੀ ਝੋਲੀ 'ਚ ਪਾ ਦਿਓ, ਗਾਹਾਂ ਵਾਸਤੇ ਖਿਆਲ ਰੱਖਾਂਗੇ। ਪਰ ਇੱਕ ਮਾਂ ਦੇ ਪੁੱਤ ਬਣ ਕੇ ਤੁਸੀਂ ਇਲੈਕਸ਼ਨ ਲੜਦੇ ਹੋ, ਸਵਾਦ ਲਿਆ ਅੱਜ ਦੀ ਮੀਟਿੰਗ ਕਰਕੇ ਪਹਿਲੇ ਦਿਨੇ। ਉਹ ਕਹਿੰਦੇ ਹੁੰਦੇ ਜਾਂ ਕੜਾਹਾ ਚੌਲਾਂ ਦਾ ਬਣਾਈਦਾ, ਕਿਤੇ ਸਾਰਾ ਥੋੜੇ ਦੇਖੀਦਾ, ਇੱਕ ਦਾਣਾ ਦੇਖ ਕੇ ਪਤਾ ਲੱਗ ਜਾਂਦਾ। ਅੱਜ ਦਾਣਾ ਦੇਖ ਕੇ ਪਤਾ ਲੱਗ ਗਿਆ ਕਿ ਤੁਹਾਡੇ ਜੋਸ਼ ਆ। ਤੁਸੀਂ ਹੁਣ ਪਿੱਠ ਲੱਗਣ ਨਹੀਂ ਦੇਣੀ, ਜੋ ਮਰਜ਼ੀ ਹੋ ਜਵੇ, ਜੋ ਪਿੱਛੇ ਹੋ ਲਿਆ ਹੋ ਲਿਆ, ਉਹਦਾ ਬਦਲਾ ਲੈਣਾ ਹੈ। ਉਹਦਾ ਬਦਲਾ ਲੈਣ ਵਾਸਤੇ ਮਨਜੀਤ ਸਿਆਂ ਅੱਜ ਤੇ ਲੱਗਣਾ। ਹਾਂ, ਅੱਜ ਤੇ ਕਸਮ ਖਾ ਕੇ, ਕਸਮ ਖਾ ਕੇ। ਹਾਂ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਜੈ ਹਿੰਦ।
ਧੰਨਵਾਦ ਜੀ। ਸਾਰਿਆਂ ਨੂੰ ਬੇਨਤੀ ਹੈ ਕਿ ਚਾਹ ਦਾ ਕੱਪ ਉਹ ਵੀ ਪੀਤਾ ਜਾਣਾ ਹੈ। ਮੈਂ ਸਮੂਹ ਮੰਡਲਾਂ ਵੱਲੋਂ, ਸਿਟੀ ਕਾਂਗਰਸ ਵੱਲੋਂ।